ਮੇਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਇੱਕ ਨਵੀਂ ਜਥੇਬੰਦੀ ਦਾ ਆਗਾਜ਼ ਕੀਤਾ ਗਿਆ ਸਿੱਖ ਨੌਜਵਾਨ ਸੇਵਾ ਸੁਸਾਇਟੀ ਪਹਿਲਾਂ ਵੀ ਜਿਹੜੀ ਗਿੱਪੀ ਘਰੇਵਾਲ ਵੱਲੋਂ ਫਿਲਮ ਬਣਾਈ ਗਈ ਸੀ ਉਹਦਾ ਵੀ ਅਸੀਂ ਲੁਧਿਆਣੇ ਦੇ ਵਿੱਚ ਪੂਰੇ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਜਿਹੜਾ ਜਰਨੈਲ ਸਿੰਘ ਹੈ ਉਹਨਾਂ ਦਾ ਇੱਕ ਮੀਨ ਜਿਹੜਾ ਉਹਨਾਂ ਨੇ ਵੀ ਸਾਨੂੰ ਫੋਨ ਕਰਕੇ ਪੈਸੇ ਦਾ ਵੀ ਲਾਲਚ ਦਿੱਤਾ ਸੀਗਾ ਤੇ ਹੁਣ ਵੀ ਉਹਨਾਂ ਦੇ ਵੱਲੋਂ ਪੈਸੇ ਦਾ ਲਾਲਚ ਜਿਹੜਾ ਆ ਰਿਹਾ ਵਾ ਇਹ ਜੋ ਜਸੀ ਬੰਦੀ ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣਾ ਪੰਜਾਬ ਵੱਲੋਂ ਇਹ ਜੋ ਪੰਥਕ ਮੁੱਦਿਆਂ ਦੇ ਅਤੇ ਰਾਜਨੀਤਿਕ ਸੰਧਾਨਤਕ ਅਤੇ ਪੰਥਕ ਮੁੱਦਿਆਂ ਤੇ ਜੋ ਸਾਜ ਸੰਗਤ ਜੀ ਸਾਰੇ ਜਿਹੜੇ ਕਾਰਜ ਹੋਇਆ ਕਰਨਗੇ ਜੋ ਪੰਥਾਤੇ ਪੰਜਾਬ ਉੱਤੇ ਲਗਾਤਾਰ ਸਰੀਰਕ ਅਤੇ ਸਿਧਾਂਤਕ ਹਮਲੇ ਹੋ ਰਹੇ ਆ ਤੋ ਇਨਾਂ ਹਮਲਿਆਂ ਦੇ ਟਾਕਰੇ ਵਾਸਤੇ ਸਿੱਖ ਨੌਜਵਾਨਾਂ ਨੂੰ ਹਰ ਸ਼ਹਿਰ ਵਿੱਚ ਹਰ ਪਿੰਡ ਵਿੱਚ ਲਾਮਬੰਦ ਹੋਣਾ ਚਾਹੀਦਾ ਆ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਤੇ ਅਸੀਂ ਡਟ ਕੇ ਵਿਰੋਧ ਕਰਾਂਗੇ ਠੀਕ ਆ ਜੀ। ਬਾਕੀ ਪੰਥ ਤੋਂ ਮਸਲੇ ਜਿਹੜੇ ਹੋਣਗੇ ਉਹਨਾਂ ਦੇ ਨਾਲ ਅਸੀਂ ਜਿਹੜਾ ਵੀ ਮੁੱਦਾ ਚੱਲੂਗਾ ਉੱਤੇ ਆਹ ਦਾ ਨਾਲ ਜਰੂਰ ਮਾਰਾਂਗੇ ਚਾਹੇ ਉਹ ਸਿੱਖ ਪਰਾਂ ਦਾ ਵੇ ਚਾਹੇ ਹਿੰਦੂ ਦਾ ਚਾਹੇ ਮੁਸਲਮਾਨ ਦਾ। ਲੋੜਵੰਦ ਪਰਿਵਾਰ ਤੇ ਤੇ ਆਦਿਕ ਸਾਰੇ ਹੀ ਮੁੱਦੇ ਜਿਹੜੇ ਨੇ ਉਹਨਾਂ ਦੇ ਖਿਲਾਫ ਅਸੀਂ ਡਟ ਕੇ ਜੋ ਵਿਰੋਧ ਵੀ ਕਰਾਂਗੇ ਅਤੇ ਉਹਨਾਂ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਨਾਲ ਸਾਥ ਵੀ ਦੇਵਾਂਗੇ ਅਸੀਂ ਕੋਸ਼ਿਸ਼ ਰੱਖਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਵੇ ਸਾਡੇ ਵੱਲੋਂ ਤੇ ਅਸੀਂ ਸਾਰੇ ਵੀਰਾਂ ਨੇ ਸਲਾਹ ਕੀਤੀ ਹੈ ਕਿ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗੁਣਮਤਾ ਦਾ ਪ੍ਰਚਾਰ ਸੂਈ ਕਰਾਂਗੇ ਸਰਕਾਰਾਂ ਕਈ ਬਦਲ ਚੁੱਕੀਆਂ ਆ ਬਾਦਲ ਤੋਂ ਕੈਪਟਨ ਕੈਪਟਨ ਤੋਂ ਚੰਨੀ ਤੇ ਚੰਨੀ ਤੋਂ ਭਗਵੰਤ ਮਾਨ ਆਇਆ ਲੇਕਿਨ ਜਿਹੜੇ ਲੋਕ ਕਹਿੰਦੇ ਸੀ ਕਿ 24 ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ ਉਹਨਾਂ ਦੀਆਂ ਸਰਕਾਰਾਂ ਦਾ ਵੀ ਸਾਢੇ 3 ਸਾਲ ਹੋ ਗਏ ਆ ਪਰ ਬੇਅਦਬ ਕਾਂਡ ਦਾ ਜਿਹੜਾ ਇਨਸਾਫ ਆ ਉਹ ਸਿੱਖਾਂ ਨੂੰ ਨਹੀਂ ਮਿਲ ਰਿਹਾ ਸਜਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ ਆ ਸਮੁੱਚੀ ਕੌਮ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾਂ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਆ ਪਰ ਇਹਨਾਂ ਨੂੰ ਯਾਦ ਹੋਣਾ ਚਾਹੀਦਾ ਆ ਕਿ ਤਿਲਕ ਜੰਜੂ ਰਾਖਾ ਪ੍ਰਭਤਾਕਾ ਕਿਨੋ ਵੱਡੋ ਕੱਲੂ ਮਹਸਾਕਾ ਜਿਸ ਨੌਵੇਂ ਪਾਤਸ਼ਾਹੀ ਨੇ Hindu ਧਰਮ ਦੀ ਰਾਖੀ ਦੇ ਵਾਸਤੇ ਆਪਣਾ ਸਿਰ ਦਿੱਤਾ ਸ਼ਹਾਦਤ ਦਿੱਤੀ ਤੇ ਇਹਨਾਂ ਲੋਕਾਂ ਨੇ ਨਵੰਬਰ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਅਸਥਾਨ ਨੂੰ ਗੁਰਦੁਆਰਾ ਸੀਸਗੰਧ ਸਾਹਿਬ ਨੂੰ ਅੱਗ ਲਗਾ ਦਿੱਤੀ ਸੀ ਪਰਮ ਸਤਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੰਦੀ ਛੋੜ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਇੱਕ ਨਵੀਂ ਜਥੇਬੰਦੀ ਦਾ ਆਗਾਜ਼ ਕੀਤਾ ਗਿਆ ਸਿੱਖ ਨੌਜਵਾਨ ਸੇਵਾ ਸੁਸਾਇਟੀ ਜਿਸ ਦੇ ਮੁੱਖ ਸੇਵਾਦਾਰ ਭਾਈ ਗੁਰਦੀਪ ਸਿੰਘ ਲੋਹਾਰਾ ਨੂੰ ਚੁਣਿਆ ਗਿਆ ਆ ਅਤੇ ਹੋਰ ਪੰਥਕ ਸਿੰਘਾਂ ਨੂੰ ਇਸ ਜਥੇਬੰਦੀ ਦੀਆਂ ਜਿਹੜੀਆਂ ਸੇਵਾਵਾਂ ਸੌਂਪੀਆਂ ਗਈਆਂ ਆ ਤੇ ਖਾਸ ਕਰਕੇ ਸ਼ਹੀਦ ਭਾਈ ਮਨਜੀਤ ਸਿੰਘ ਖੋਜਾਲਾ ਦੇ ਭੈਣ ਦੀ ਇਹਨਾਂ ਨੂੰ ਆਸ਼ੀਰਵਾਦ ਦੇਣ ਅਸੀਸ ਦੇਣ ਇੱਥੇ ਜਿਹੜਾ ਆ ਉਹ ਪਹੁੰਚੇ ਹੋਏ ਆ ਸੋ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੋ ਪੰਥ ਅਤੇ ਪੰਜਾਬ ਉੱਤੇ ਲਗਾਤਾਰ ਸਰੀਰਕ ਅਤੇ ਸਿਧਾਂਤਿਕ ਹਮਲੇ ਹੋ ਰਹੇ ਆ ਸੋ ਇਨ੍ਹਾਂ ਹਮਲਿਆਂ ਦੇ ਟਾਕਰੇ ਵਾਸਤੇ ਸਿੱਖ ਨੌਜਵਾਨਾਂ ਨੂੰ ਹਰ ਸ਼ਹਿਰ ਵਿੱਚ ਹਰ ਪਿੰਡ ਵਿੱਚ ਲਾਮਬੰਦ ਹੋਣਾ ਚਾਹੀਦਾ ਆ ਅੱਜ ਸਾਡਾ ਗੁਰੂ ਸਾਡਾ ਇਸ਼ਟ ਵੀ ਸੁਰੱਖਿਅਤ ਨਹੀਂ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ ਸਰਕਾਰਾਂ ਕਈ ਬਦਲ ਚੁੱਕੀਆਂ ਆ ਬਾਦਰ ਤੋਂ ਕੈਪਟਨ ਕੈਪਟਨ ਤੋਂ ਚੰਨੀ ਤੇ ਚੰਨੀ ਤੋਂ ਭਗਵੰਤ ਮਾਨ ਆਇਆ ਲੇਕਿਨ ਜਿਹੜੇ ਲੋਕ ਕਹਿੰਦੇ ਸੀ ਕਿ 24 ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ ਉਹਨਾਂ ਦੀਆਂ ਸਰਕਾਰਾਂ ਦਾ ਵੀ ਸਾਢੇ 3 ਸਾਲ ਹੋ ਗਏ ਆ ਪਰ ਬੇਅਦਬੀ ਕਾਂਡ ਦਾ ਜਿਹੜਾ ਇਨਸਾਫ ਆ ਸਿੱਖਾਂ ਨੂੰ ਨਹੀਂ ਮਿਲ ਰਿਹਾ ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਦਾ ਫਿਰ ਸਿੱਖਾਂ ਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਆਪ ਹੀ ਜਿਹੜੇ ਆ ਦੁਸ਼ਮਣਾਂ ਨੂੰ ਦੁਸ਼ਟਾਂ ਨੂੰ ਜਿਹੜੇ ਸੋਧੇ ਆ ਉਹ ਲਾਉਣੇ ਪੈਂਦੇ ਆ ਇਸ ਦੇ ਨਾਲ ਹੀ ਸਜਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ ਆ ਸਮੁੱਚੀ ਕੌਮ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਅੱਜ ਸੂਬਾ ਸਰਕਾਰ ਵੱਲੋਂ ਵੀ ਤੇ ਕੇਂਦਰ ਸਰਕਾਰ ਵੱਲੋਂ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਆ ਪਰ ਇਹਨਾਂ ਨੂੰ ਯਾਦ ਹੋਣਾ ਚਾਹੀਦਾ ਆ ਕਿ ਤਿਲਕ ਜੰਜੂ ਰਾਖਾ ਪ੍ਰਭਤਾਕਾ ਕਿੰਨੋਂ ਵੱਡੋ ਕੱਲੂ ਮਹਸਾਕਾ ਜਿਵੇਂ ਨੌਵੇਂ ਪਾਤਸ਼ਾਹੀ ਨੇ ਹਿੰਦੂ ਧਰਮ ਦੀ ਰਾਖੀ ਦੇ ਵਾਸਤੇ ਆਪਣਾ ਸੀਸ ਦਿੱਤਾ ਸ਼ਹਾਦਤ ਦਿੱਤੀ ਤੇ ਇਹਨਾਂ ਲੋਕਾਂ ਨੇ ਨਵੰਬਰ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਅਸਥਾਨ ਨੂੰ ਗੁਰਦੁਆਰਾ ਸੀਸਗੰਧ ਸਾਹਿਬ ਨੂੰ ਅੱਗ ਲਗਾ ਦਿੱਤੀ ਸੀ ਤੇ ਅੱਜ ਨੌਵੇਂ ਪਾਤਸ਼ਾਹ ਜੀ ਦੇ ਜਿਹੜੇ ਵਾਰਿਸ ਆ ਸਾਡੇ ਬੰਦੀ ਸਿੰਘ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਸੋ ਕੇਂਦਰੀ ਸਰਕਾਰ ਵੱਲੋਂ ਬ੍ਰਾਹਮਣੀ ਸਰਕਾਰ ਵੱਲੋਂ ਸਿੱਖ ਕੌਮ ਦੇ ਨਾਲ ਇੰਨੀ ਅਕਿਰਤ ਕਰਨ ਦਾ ਕਿਉਂ ਕੀਤੀ ਜਾ ਰਹੀ ਹੈ ਨਵੇਂ ਪਾਤਸ਼ਾਹੀ ਵੱਲੋਂ ਕੀਤੇ ਐਸਾਨਾਂ ਨੂੰ ਕਿਉਂ ਜਿਹੜਾ ਆ ਉਪਲਾਇਆ ਜਾ ਰਿਹਾ ਆ ਤੋਂ ਸਾਡੇ ਬੰਦੀ ਸਿੰਘਾਂ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਆ ਇਹਦੇ ਨਾਲ ਜਿਹੜਾ ਪੰਜਾਬ ਇੱਕ ਗੁਰੂਆਂ ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਹੈ ਜਿਸ ਨੂੰ ਸਿੱਖ ਹੋਮਲੈਂਡ ਹੋਣ ਦਾ ਮਾਣ ਵੀ ਪ੍ਰਾਪਤ ਆ ਪਰ ਬੜੀ ਸਾਜ਼ਿਸ਼ ਤਹਿਤ ਸਾਡੀ ਪੰਜਾਬ ਦੀ ਧਰਤੀ ਨੂੰ ਇੱਕ ਅਸ਼ਲੀਲਤਾ ਦਾ ਜਿਹੜਾ ਅੱਡਾ ਆ ਬਣਾਇਆ ਜਾ ਰਿਹਾ ਆ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਜੜਤ ਕਿੰ ਲਿਆ ਜਾ ਰਿਹਾ ਆ ਪਹਿਲਾਂ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਸ੍ਰੀ ਆਕਾਸ਼ਧਰ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਅੱਜ ਨਸ਼ਿਆਂ ਰਾਹੀਂ ਸਾਡੀ ਜਿਹੜੀ ਨਸਲ ਖੁਸ਼ੀ ਆ ਉਹ ਕੀਤੀ ਜਾ ਰਹੀ ਆ ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਹ ਪਤਿਤਪੁਣਾ ਤਿਆਗਣ ਨਸ਼ੇ ਤਿਆਗਣ ਕੇਸਾ ਧਾਰੀ ਹੋਣ ਅਮਲ ਧਾਰੀ ਹੋਣ ਤੇ ਸ਼ਸਤਰ ਧਾਰੀ ਹੋ ਕੇ ਕੌਮ ਦੀਆਂ ਪੰਥ ਦੀਆਂ ਧਰਮ ਦੀਆਂ ਜਿਹੜੀਆਂ ਸੇਵਾਵਾਂ ਆ ਉਹਦੇ ਲਈ ਲਾਮਬੰਦੀ ਕਰਨ ਤੇ ਪਿਛਲੇ ਸਮੇਂ ਦੇ ਵਿੱਚ ਵੇਖਿਆ ਕਿ ਹਾਰੇ ਆਏ ਆ ਪੰਜਾਬ ਦੇ ਵਿੱਚ ਇਹ ਹਾਰੇ ਕੁਦਰਤੀ ਨਹੀਂ ਸਨ ਸਰਕਾਰਾਂ ਦੇ ਵੱਲੋਂ ਲਿਆਂਦੇ ਗਏ ਸਨ ਤਾਂ ਜੋ ਪੰਜਾਬ ਨੂੰ ਜਿਹੜਾ ਆ ਉਹ ਡੋਬਿਆ ਜਾਵੇ ਤੇ ਪੰਜਾਬ ਨੂੰ ਕਿਸੇ ਸਰਕਾਰ ਨੇ ਨਹੀਂ ਬਚਾਇਆ ਪੰਜਾਬ ਨੂੰ ਸਿੱਖਾਂ ਨੇ ਤੇ ਪੰਜਾਬੀਆਂ ਨੇ ਖੁਦ ਬਚਾਇਆ ਤੇ ਐਨ ਆਰ ਆਈ ਵੀਰਾਂ ਦਾ ਵੱਡਾ ਜਿਹੜਾ ਯੋਗਦਾਨ ਆ ਉਹ ਰਿਹਾ ਆ ਤੇ ਅੱਜ ਜਿਸ ਜਥੇਬੰਦੀ ਦਾ ਅਸੀਂ ਆਗਾਜ਼ ਕੀਤਾ ਸਿੱਖ ਨੌਜਵਾਨ ਸਿਵਲ ਸੁਸਾਇਟੀ ਇਸ ਜਥੇਬੰਦੀ ਨੇ ਵੀ ਹੜ੍ਹਾਂ ਦੌਰਾਨ ਬਹੁਤ ਜਿਆਦਾ ਜਿਹੜੀਆਂ ਸੇਵਾਵਾਂ ਆ ਉਹਨੇ ਭਾਈਆਂ ਆ ਭਾਈ ਜਗਜੀਤ ਸਿੰਘ ਜੀ ਉਹਨਾਂ ਸੇਵਾਵਾਂ ਬਾਰੇ ਵੀ ਜਿਹੜਾ ਆ ਦੱਸਣਗੇ ਦੇਖੋ ਜਥੇਬੰਦੀ ਦਾ ਮੁੱਖ ਏਜੰਡਾ ਹੋਵੇਗਾ ਕਿ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਦਬ ਸਤਕਾਰ ਬਹਾਲ ਕਰਵਾਉਣਾ ਆ ਇਸ ਸਮੇਂ ਪੰਥ ਅਤੇ ਪੰਜਾਬ ਦੇ ਸਾਹਮਣੇ ਬੜੇ ਮੁੱਦੇ ਆ ਬੜੇ ਮਸਲੇ ਆ ਪਰ ਸਾਡੇ ਸਾਰਿਆਂ ਲਈ ਜਿਹੜਾ ਸਭ ਤੋਂ ਅਹਿਮ ਗੱਲ ਆ ਉਹ ਆ ਗੁਰੂ ਸਾਹਿਬ ਜੀ ਦਾ ਸਤਕਾਰ ਬਹਾਲ ਕਰਵਾਉਣਾ ਸੋ ਉਹਦੇ ਲਈ ਅਸੀਂ ਜਿਹੜਾ ਜਤਨਸ਼ੀਲ ਹੋਵਾਂਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਆਵਾਜ਼ ਬੁਲੰਦ ਕਰਾਂਗੇ ਨੌਜਵਾਨਾਂ ਨੂੰ ਨਸ਼ਿਆਂ ਦੇ ਜਿਹੜੀ ਦਰਦਦਰ ਦੇ ਵਿੱਚੋਂ ਕੱਢਣ ਦਾ ਜਿਹੜਾ ਯਤਨ ਹੈ ਉਹ ਕਰਾਂਗੇ ਤੇ ਜਿਹੜੇ ਪਰਿਵਾਰ ਹੜ ਪਰਭਾਵਿਤ ਹੋਏ ਆ ਸੋ ਉਹਨਾਂ ਪਰਿਵਾਰਾਂ ਦੀ ਮਦਦ ਦੇ ਵਾਸਤੇ ਇਹ ਜਿਹੜੀ ਜਥੇਬੰਦੀ ਆ ਕਾਫੀ ਵੱਡਾ ਜਿਹਦਾ ਯੋਗਦਾਨ ਹੈ ਉਹ ਪਾ ਰਹੀ ਆ ਤੇ ਹੋਰ ਵੀ ਇਲਾਕਿਆਂ ਦੇ ਵਿੱਚ ਜਾ ਕੇ ਹੜ ਪਰਭਾਵਿਤ ਪਰਿਵਾਰਾਂ ਨੂੰ ਜਿਹੜਾ ਸਾਂਭਿਆ ਜਾਏਗਾ ਇਹਦੇ ਨਾਲ ਹੀ ਜੋ ਇਸ ਧਰਤੀ ਦੇ ਉੱਤੇ ਸੰਘਰਸ਼ ਚੱਲਿਆ ਸੀ ਜੂਨ 1984 ਦੇ ਕੱਲੂ ਘਾਰੇ ਤੋਂ ਬਾਅਦ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਸੋਚ ਵਿਚਾਰਧਾਰਾ ਨਿਸ਼ਾਨੇ ਅਤੇ ਸੰਘਰਸ਼ ਨੂੰ ਜਿਹੜਾ ਆ ਅੱਗੇ ਵਧਾਵਾਂਗੇ ਅਤੇ ਆਪਣੇ ਸ਼ਹੀਦਾਂ ਦਾ ਜਿਹੜਾ ਸੁਪਨਾ ਸਕਾਰਿਆ ਉਹ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਪੰਜਾਬ ਦੇਖੋ ਇਸ ਸੰਸਥਾ ਨੇ ਪਹਿਲਾਂ ਵੀ ਇਹ ਜਿਹੜਾ ਰੋਲ ਆ ਅਦਾ ਕੀਤਾ ਆ ਕਿਉਂਕਿ ਜੋ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਆ ਕੁਝ ਅਖੌਤੀ ਈਸਾਈ ਡੇਰੇਦਾਰਾਂ ਵੱਲੋਂ ਉਹ ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਜਾਂ ਪੰਜਾਬੀ ਪਰਿਵਾਰਾਂ ਨੂੰ ਇੱਕ ਲਾਲਤ ਦਿੱਤਾ ਜਾ ਰਿਹਾ ਆ ਉਹਨਾਂ ਦੇ ਵੱਲੋਂ ਲਾਲਤ ਦੇ ਕੇ ਤੇ ਧਰਮ ਪਰਿਵਰਤਨ ਜਿਹੜਾ ਆ ਉਹ ਕਰਵਾਇਆ ਜਾ ਰਿਹਾ ਆ ਲੋਕਾਂ ਨੂੰ ਵਹਿਮਾਂ ਭਰਮਾਂ ਦੀ ਦਸ ਦਸ ਦੇ ਵਿੱਚ ਜਿਹੜਾ ਆ ਛੁੱਟਿਆ ਜਾ ਰਿਹਾ ਆ ਸੋ ਅਸੀਂ ਗੁਰਮਤ ਦਾ ਹੋਕਾ ਵੀ ਦੇਵਾਂਗੇ ਇਹਦੇ ਨਾਲ ਨਾਲ ਜੋ ਪਰਿਵਾਰਾਂ ਦੀਆਂ ਲੋੜਾਂ ਆ ਉਹਨਾਂ ਨੂੰ ਵੀ ਪੂਰਾ ਕਰਨ ਦਾ ਜਿਹੜਾ ਯਤਨ ਹੈ ਉਹ ਕਰਾਂਗੇ ਕਿਉਂਕਿ ਗੁਰੂ ਸਾਹਿਬ ਜੀ ਨੇ ਤਾਂ ਦਸਬੰਦ ਦੀ ਜਿਹੜੀ ਪ੍ਰਕਿਰਿਆ ਆ ਸਿੱਖ ਕੌਮ ਦੇ ਵਿੱਚ ਸ਼ੁਰੂ ਕੀਤੀ ਹੋਈ ਏ ਸੋ ਦਸਬੰਦ ਰਾਹੀਂ ਵੱਧ ਤੋਂ ਵੱਧ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਹੋਵੇਗੀ ਸੋ ਇਹਦੇ ਨਾਲ ਨਾਲ ਜਿਹੜੇ ਲੋਕ ਲਗਾਤਾਰ ਇਹ ਸਾਡੇ ਧਰਮ ਉਤੇ ਹਮਲੇ ਕਰ ਰਹੇ ਆ ਸੋ ਉਹਨਾਂ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਉਹ ਆਪਣੀਆਂ ਖੋਧੀਆਂ ਹਰਕਤਾਂ ਦਾ ਜਿਹੜਾ ਆਵਾਜ਼ ਆਉਣ ਕਿਉਂਕਿ ਆ ਹੁਣ ਥੋੜੇ ਦਿਨਾਂ ਪਹਿਲਾਂ ਦੀ ਗੱਲ ਆ ਕਿ ਇੱਕ ਹੋਰ ਨਵਾਂ ਮੁੱਦਾ ਸਾਹਮਣੇ ਆਇਆ ਆ ਕਿ ਕੁਝ ਲੋਕ ਹਿੰਦ ਦੀ ਚਾਦਰ ਦੇ ਨਾਂ ਦੇ ਉੱਤੇ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ ਜਿਹੜੀ ਫਿਲਮ ਬਣਾ ਰਹੇ ਆ ਸੋ ਉਸ ਫਿਲਮ ਨੂੰ ਵੀ ਅਸੀਂ ਰੋਕਣ ਦਾ ਪੂਰਾ ਯਤਨ ਕਰਾਂਗੇ ਅਸੀਂ ਪਹਿਲਾਂ ਵੀ ਜਿਹੜੇ ਫਿਲਮਾਂ ਬਣਾਉਣ ਵਾਲੇ ਡਾਇਰੈਕਟਰ ਆ ਜਾਂ ਪ੍ਰੋਡਿਊਸਰ ਆ ਉਹਨਾਂ ਨੂੰ ਕਹਿ ਚੁੱਕੇ ਹੋਏ ਆ ਕਿ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਦੇ ਉੱਤੇ ਕੋਈ ਫਿਲਮ ਨਾ ਬਣਾਈ ਜਾਵੇ ਅਸੀਂ ਆਪਣੇ ਗੁਰੂ ਸਾਹਿਬਾਨ ਦਾ ਕਿਸੇ ਨੂੰ ਵੀ ਕਿਰਦਾਰ ਨਹੀਂ ਕਰਨ ਦਿਆਂਗੇ ਸਾਡੀ ਲਗਾਤਾਰ ਵਿਰੋਧ ਦਾ ਦਿਖਾਈ ਦੇ ਰਿਹਾ ਪਿਛਲੇ ਦਿਨਾਂ ਦੀ ਐਸਸੀ ਦੇ ਵੀ ਨੋਟਿਸ ਕਿਹਾ ਸੀ ਪਰ ਲਗਾਤਾਰ ਫਿਰ ਵੀ ਫਿਲਮਾਂ ਬਣ ਰਹੀਆਂ ਨੇ ਜਦੋਂ ਬਣ ਜਾਂਦੀਆਂ ਫਿਰ ਬਾਅਦ ਚ ਰੋਸ ਆ ਜਾਂਦੇ ਹੈ ਇਹਦਾ ਕੀ ਗੱਲ ਹੈ ਦੇਖੋ ਇਹ ਜਿਹੜੀਆਂ ਫਿਲਮਾਂ ਬਣ ਰਹੀਆਂ ਨਾ ਇਹ ਸਿੱਖ ਕੌਮ ਦੇ ਜਿਹੜੇ ਮੂਲ ਸਿਧਾਂਤ ਆ ਉਹਦੇ ਉੱਤੇ ਹਮਲਾ ਕੀਤਾ ਜਾ ਰਿਹਾ ਸਾਡੇ ਗੁਰੂ ਸਾਹਿਬਾਨਾਂ ਦੀ ਰੋਹਾਨੀਅਤ ਦੇ ਉੱਤੇ ਜਿਹੜੀ ਸੱਟ ਮਾਰਨ ਦੇ ਯਤਨ ਹੋ ਰਹੇ ਆ ਹੁਣ ਹਿੰਦੂ ਧਰਮ ਦੇ ਉੱਤੇ ਰਾਮਾਇਣ ਦੇ ਉੱਤੇ ਜਾਂ ਮਹਾਭਾਰਤ ਦੇ ਉੱਤੇ ਬਹੁਤ ਸਾਰੇ ਨਾਟਕ ਬੰਦੇ ਆ ਫਿਲਮਾਂ ਬੰਦੀਆਂ ਸੀਰੀਅਲ ਬੰਦੇ ਆ ਤੇ ਆਪਾਂ ਦੇਖਦੇ ਆ ਕਿ ਸ੍ਰੀ ਰਾਮਚੰਦਰ ਜੀ ਸ੍ਰੀ ਕ੍ਰਿਸ਼ਨ ਜੀ ਜਾਂ ਸ਼ਿਵ ਜੀ ਦਾ ਕਿਵੇਂ ਜਿਹੜਾ ਕਿਰਦਾਰ ਨਿਭਾ ਕੇ ਤੇ ਉਹਨਾਂ ਲੋਕਾਂ ਦੇ ਵੱਲੋਂ ਜਿਹੜਾ ਅਪਮਾਨ ਆ ਉਹ ਕੀਤਾ ਜਾਂਦਾ ਆ ਸੋ ਅਸੀਂ ਨਹੀਂ ਚਾਹੁੰਦੇ ਕਿ ਕੱਲ ਨੂੰ ਕੋਈ ਬੰਦਾ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਅਖਵਾਵੇ ਗੁਰੂ ਗੋਬਿੰਦ ਸਿੰਘ ਅਖਵਾਵੇ ਤੇ ਉਹੀ ਬੰਦਾ ਜਿਹੜਾ ਆ ਉਹ ਸ਼ਰਾਬਾਂ ਵੀ ਪੀਂਦਾ ਹੋਵੇ ਨਸ਼ੇ ਵੀ ਕਰਦਾ ਹੋਵੇ ਭਾਵੇਂ ਚੰਗੇ ਕਿਰਦਾਰ ਦਾ ਵੀ ਹੋਵੇ ਲੇਕਿਨ ਅਸੀਂ ਗੁਰੂ ਸਹਿਬਾਨਾਂ ਦਾ ਕਿਸੇ ਨੂੰ ਵੀ ਜਿਹੜਾ ਕਿਰਦਾਰ ਹੈ ਉਹ ਨਹੀਂ ਕਰਨ ਦੇਵਾਂਗੇ ਸ਼੍ਰੋਮਣੀ ਕਮੇਟੀ ਨੇ ਲੰਬੇ ਸਮੇਂ ਤੋਂ ਮਤਾ ਵੀ ਪਾਸ ਕੀਤਾ ਹੋਇਆ ਆ ਤੇ ਕੱਲ ਵੀ ਜਿਹੜਾ ਮਤਾ ਆ ਉਹ ਪਾਸ ਕੀਤਾ ਪਰ ਜੇਕਰ ਫਿਰ ਵੀ ਕਿਸੇ ਪ੍ਰੋਡਿਊਸਰ ਨੇ ਡਾਇਰੈਕਟਰ ਨੇ ਫਿਲਮ ਚਲਾਉਣ ਦੀ ਕੋਸ਼ਿਸ਼ ਕੀਤੀ ਫਿਰ ਉਹ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਤੇ ਜੇਕਰ ਕਿਸੇ ਸਿਨੇਮੇ ਵਾਲੇ ਨੇ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਿਨੇਮੇ ਬੰਦਨ ਤੋਂ ਵੀ ਜਿਹੜਾ ਗੁਰੇਜ ਆ ਉਹ ਨਹੀਂ ਕਰਾਂਗੇ ਵਿਰੋਧ ਕਰਾਂਗੇ ਤੇ ਪੂਰਾ ਡੱਟ ਕੇ ਕਰਾਂਗੇ ਕਿਉਂਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦਾ ਜਿਹੜਾ ਸਤਕਾਰ ਆ ਉਹ ਬਹਾਲ ਕਰਵਾਉਣਾ ਆ ਅਸੀਂ ਆ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਤੇ ਜਿਹੜੀਆਂ ਫਿਲਮਾਂ ਬਣ ਰਹੀਆਂ ਗੁਰੂ ਸਾਹਿਬਾਨਾਂ ਦਾ ਕਿਰਦਾਰ ਕਿਸੇ ਨੂੰ ਵੀ ਨਹੀਂ ਕਰਨ ਦੇਵਾਂਗੇ ਨਾਨਕ ਸਾਹਿਬ ਫਕੀਰ ਫਿਲਮ ਦੇ ਨਾਂ ਦੇ ਉੱਤੇ ਦੇਖੋ ਗੁਰੂ ਨਾਨਕ ਸਾਹਿਬ ਜੀ ਜਾਂ ਬੇਬੇ ਨਾਨਕੀ ਜੀ ਜਾਂ ਭਾਈ ਮਰਦਾਨਾ ਜੀ ਦਾ ਕੁਝ ਬੰਦਿਆਂ ਦੇ ਵੱਲੋਂ ਜਿਹੜਾ ਕਿਰਦਾਰ ਆ ਉਹ ਨਿਭਾਇਆ ਗਿਆ ਸੀ ਸੋ ਇਹ ਕੌਮ ਬਰਦਾਸ਼ਤ ਨਹੀਂ ਕਰੇਗੀ ਉਹ ਵੀ ਫਿਲਮ ਬੰਦ ਕਰਵਾਈ ਸੀ ਮਦਰਹੁੱਡ ਫਿਲਮ ਵੀ ਬੰਦ ਕਰਵਾਈ ਸੀ ਅਤੇ ਹੋਰ ਵੀ ਕਈ ਇਹੋ ਜਿਹੇ ਐਨੀਮੇਸ਼ਨ ਤੇ ਕਾਰਟੂਨ ਫਿਲਮਾਂ ਬੰਦ ਕਰਵਾਈਆਂ ਸੀ ਸੋ ਇਹ ਵੀ ਜਿਹੜੀ ਫਿਲਮ ਆ ਉਹ ਜ਼ਰੂਰ ਅਸੀਂ ਜਿਹੜੀ ਬੰਦ ਆ ਉਹ ਕਰਵਾਵਾਂਗੇ ਜੀ ਕੱਲ੍ਹ ਸਕੇ ਆਪਣਾ ਨਾਮ ਦੱਸ ਪਿਆ ਸ਼੍ਰੀ ਅਕਾਲ ਸਰ ਸਾਈ ਫਿਲਮ ਜੱਥੇ ਬੰਦਾ ਅਰਜ਼ਾ ਕਰ ਰਿਹਾ ਤੇ ਆ ਰਹੇ ਹੋ ਤੁਸੀਂ ਤਾਂ ਦਾ ਨਾਮ ਆ ਜੀ ਗੁਰਦੀਪ ਸਿੰਘ ਲਹਾਰਾ ਜੀ ਲੁਧਿਆਣੇ ਤੋਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਲੋਡਵਾਂਦ ਪਰਿਵਾਰਾਂ ਦੀਆਂ ਜਿਹੜੀਆਂ ਸੁਵਾਵਾਂ ਸੀ ਉਹ ਚੱਲਦੀਆਂ ਪਈਆਂ ਅਸੀਂ ਗਾਂਵ ਵੀ ਜਿਹੜੀਆਂ ਚੱਲਦੀਆਂ ਰਹਿਣਗੀਆਂ ਜਿੰਦ ਤੱਕ ਇਹ ਫਿਲਮਾਂ ਦਾ ਆਪਣਾ ਚੱਲਦਾ ਹੋਇਆ ਮੁੱਦਾ ਪਹਿਲਾਂ ਵੀ ਜਿਹੜੀ ਗਿੱਪੀ ਗਰੇਵਾਲ ਵੱਲੋਂ ਫਿਲਮ ਬਣਾਈ ਗਈ ਸੀ ਉਹਦਾ ਵੀ ਅਸੀਂ ਲੁਧਿਆਣੇ ਦੇ ਵਿੱਚ ਪੂਰੇ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਜਿਹੜਾ ਜਰਨੈਲ ਸਿੰਘ ਆ ਉਹਨਾਂ ਦਾ ਇੱਕ ਮੀਨ ਜਿਹੜਾ ਉਹਨਾਂ ਨੇ ਵੀ ਸਾਨੂੰ ਫੋਨ ਕਰਕੇ ਪੈਸੇ ਦਾ ਵੀ ਲਾਲਚ ਦਿੱਤਾ ਸੀਗਾ ਤੇ ਹੁਣ ਵੀ ਉਹਨਾਂ ਦੇ ਵੱਲੋਂ ਪੈਸੇ ਦਾ ਲਾਲਚ ਜਿਹੜਾ ਆ ਰਿਹਾ ਵਾ ਜਿਹੜੀ ਹੁਣ ਫਿਰ ਫਿਲਮ ਜਿਹੜੀ ਆ ਰਹੀ ਆ ਉਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ 10 ਫਿਲਮਾਂ ਜਿਹੜੇ ਕਹਿੰਦੇ ਕਿ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਹੋਈਆਂ ਤੇ ਪੈਸੇ ਲੱਗ ਚੁੱਕੇ ਹੋਇਆ ਸਾਰਿਆਂ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਵੀ ਸੁਣਿਆ ਹੀ ਆ ਕਿ ਪੈਸੇ ਦਾ ਲਾਲਚ ਦੇ ਦੇ ਕੇ ਜਿਹੜੀਆਂ ਉਹਨਾਂ ਦੀਆਂ ਸਾਥ ਦਿੱਤਾ ਜਾ ਰਿਹਾ ਵਾ ਤੇ ਆ ਕਿਹੜੀ ਜੱਥੇਬੰਦੀ ਦਾ ਆਗਾਜ਼ ਕੀਤਾ ਗਿਆ ਜੀ ਚਾਹੀਦਾ ਜੀ ਈਚਾ ਸਾਥ ਤੋਂ ਪਹਿਲਾਂ ਕਿਉਂ ਪੈ ਗਈ ਕਿਉਂਕਿ ਅੱਗੇ ਵੀ ਪੰਜਾਬ ਵਿੱਚ ਇਹ ਮੇਕਾ ਜੱਥੇ ਕਰਦੀਆਂ ਤੁਹਾਨੂੰ ਕੀ ਲੋੜ ਹੈ ਕਿ ਅੱਜ ਵੀ ਜੱਥੇ ਬੈਠੇ ਹੋ। ਸਾਥ ਤੋਂ ਪਹਿਲਾਂ ਈਚਾ ਦੇ ਆਪਣਾ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਅੱ비 ਅਦਵੀਆਂ ਹੋ ਰਹੀਆਂ ਨੇ ਉਹਨਾਂ ਦੇ ਅਸੀਂ ਡਟ ਕੇ ਵਿਰੋਧ ਕਰਾਂਗੇ ਠੀਕ ਹੈ ਜੀ। ਬਾਕੀ ਪੰਥਕਾ ਮਸਲੇ ਜਿਹੜੇ ਹੋਣਗੇ ਉਹਨਾਂ ਦੇ ਨਾਲ ਅਸੀਂ ਜਿਹੜਾ ਵੀ ਮੁੱਦਾ ਚੱਲੂਗਾ ਉਥੇ ਖਾ ਦਾ ਨਾਲ ਜਰੂਰ ਮਾਰਾਂਗੇ ਚਾਹੇ ਉਹ ਸਿੱਖ ਪਰੰਪਰਾ ਦਾ ਹੋਵੇ ਚਾਹੇ ਹਿੰਦੀ ਦਾ ਚਾਹੇ ਮੁਸਲਮਾਨ ਦਾ। ਅਸਲ ਸਈ ਇਸ ਤਰ੍ਹਾਂ ਵਰਤੋਂ ਦਾ ਬਹੁਤ ਵੱਡਾ ਇਸ਼ੂ ਆ ਰਿਹਾ ਹੈ। ਕਿ ਪਿੰਡਾਂ 'ਚ ਜਾ ਕੇ ਜਿਹੜੇ ਇਹ ਐਸਪੀ ਨਾਲ ਜਾ ਰਹੇ ਨੇ ਜੀ ਜੀ ਟਾਰਗੇਟ ਕਰਕੇ ਥੋੜਾ ਲਾਲਚ ਦੇ ਕੇ ਦਾ ਧਰਮ ਦਾ ਪ੍ਰਚਾਰ ਤੁਹਾਡੇ ਵੱਲੋਂ ਕੋਈ ਸਹਾਇਤਾ ਵੀ ਦਿੱਤਾ ਜਾਵੇਗਾ ਧਰਮ ਦਾ ਪ੍ਰਚਾਰ ਕੀਤਾ ਜਾਵੇਗਾ ਸਾਡੇ ਪਿੰਡਾਂ 'ਚ ਅਸੀਂ ਥੋੜੇ ਸਮੇਂ ਤੱਕ ਲੁਧਿਆਣੇ ਦੇ ਵਿੱਚ ਇੱਕ ਗੁਰਮਤ ਵਿਦਿਆਲਾ ਸ਼ੁਰੂ ਕਰਨ ਲੱਗੇ ਆ ਅਸੀਂ ਕੋਸ਼ਿਸ਼ ਰੱਖਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਵੇ ਸਾਡੇ ਵੱਲੋਂ ਆਪਣੇ ਵੀਰ ਦਮਦਮੇ ਦੇ ਸਾਥੀਆਂ ਭਾਈ ਜੀ ਸਿੰਘ ਜੀ ਤੇ ਅਸੀਂ ਸਾਰੇ ਵੀਰਾਂ ਨੇ ਸਲਾਹ ਕੀਤੀ ਹੈ ਕਿ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗੁਣਮਤਾ ਦਾ ਪ੍ਰਚਾਰ ਸ਼ੁਰੂ ਕਰਾਂਗੇ ਜੋ ਕਿ ਨੌਜਵਾਨ ਪੀੜੀ ਜਿਹੜੀ ਆਪਣੀ ਸ਼ੁਰੂਤ ਚਲਦੀ ਆ ਰਹੀ ਆ ਉਹਨਾਂ ਨੂੰ ਆਪਾਂ ਸਾਂਭਾਂਗੇ ਨਸ਼ਿਆਂ ਤੋਂ ਗਰੇਜ ਕਰਾਵਾਂਗੇ ਤਾਂ ਜੋ ਨਸ਼ਿਆਂ ਵੱਲ ਨਾ ਜਾਵੇ ਦੇਖਦੇ ਹੀ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਜਿਹੜੀ ਮਾਰ ਬਹੁਤ ਜ਼ਿਆਦਾ ਵਧ ਰਹੀ ਆ ਤੇ ਜੇ ਆਪਾਂ ਸ਼ੁਰੂ ਤੋਂ ਹੀ ਨੌਜਵਾਨ ਪੀੜੀ ਨੂੰ ਸਾਂਭ ਲਿੱਤਾ ਜਾਵੇ ਨਸ਼ਿਆਂ ਵੱਲ ਨਾ ਜਾਣ ਦਿੱਤਾ ਜਾਵੇ ਇਸ ਕਰਕੇ ਆਪਾਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਪ੍ਰਚਾਰ ਆ ਉਹ ਪੂਰੇ ਤੌਰ ਤੇ ਆਪਾਂ ਕਰਾਂਗੇ ਜੀ ਜੀ 10 ਦਾ ਨਾਮ ਜੀ ਜਗਜੀਤ ਸਿੰਘ ਦਾਉਂਦਵੀ ਕਿਤਸਾਲ ਜੋ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਉਹਨਾਂ ਦੇ ਨਾਲ ਜੋ ਜਿੱਥੇ ਵੀ ਇਹ ਹੁਕਮ ਲਾਉਂਦੇ ਨੇ ਉੱਥੇ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕਰਕੇ ਜਿੱਥੋਂ ਸਤਗੁਰਾਂ ਨੇ ਜਿੱਥੋਂ ਤੱਕ ਸਾਨੂੰ ਬਲ ਬਖਸ਼ਿਆ ਹੈ ਉੱਥੇ ਅਸੀਂ ਪਹੁੰਚੀਦਾ ਹੈ ਸੋ ਇਹ ਜੋ ਜੈਸੀ ਬੰਦੀ ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣਾ ਪੰਜਾਬ ਵੱਲੋਂ ਇਹ ਜੋ ਪੰਥਕ ਮੁੱਦਿਆਂ ਦੇ ਅਤੇ ਰਾਜਨੀਤਿਕ ਸੰਦਾਨ ਤੱਕ ਅਤੇ ਪੰਥਕ ਮੁੱਦਿਆਂ ਤੇ ਜੋ ਸਾਜ ਸੰਗਤ ਜੀ ਸਾਰੇ ਜਿਹੜੇ ਕਾਰਜ ਹੋਇਆ ਕਰਨਗੇ ਅਤੇ ਇਸ ਜਥੇਬੰਦੀ ਦਾ ਮੁੱਖ ਮੰਤਵ ਵੀ ਇਹੀ ਹੋਵੇਗਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਬੇਅਦਬੀਆਂ ਹੁੰਦੀਆਂ ਨੇ ਅਤੇ ਹੋਰ ਜਿਹੜੇ ਪੰਥਕ ਮੁੱਦੇ ਹੁੰਦੇ ਨੇ ਅਤੇ ਹੋਰ ਲੋੜਵੰਦ ਪਰਿਵਾਰ ਇਤਿਹਾਦਕ ਸਾਰੇ ਹੀ ਮੁੱਦੇ ਜਿਹੜੇ ਨੇ ਉਹਨਾਂ ਦੇ ਖਿਲਾਫ ਅਸੀਂ ਡਟ ਕੇ ਜੋ ਵਿਰੋਧ ਵੀ ਕਰਾਂਗੇ ਅਤੇ ਉਹਨਾਂ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਨਾਲ ਸਾਥ ਵੀ ਦੇਵਾਂਗੇ ਅਤੇ ਇਸ ਜੋ ਜਥੇਬੰਦੀ ਨੇ ਜੋ ਸਾਥ ਸੰਗਤ ਜੀ ਹੜਪੀੜਤਾ ਦੇ ਵਿੱਚ ਵੀ ਅਨੇਕਾਂ ਹੀ ਪਰਿਵਾਰਾਂ ਦੀ ਜੋ ਮਦਦ ਵੀ ਕੀਤੀ ਹੈ ਜੋ ਪਹਿਲੀ ਜੋ ਸੰਸਥਾ ਚੱਲ ਰਹੀ ਸੀ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਉਸ ਕਮੇਟੀ ਦੇ ਵਿੱਚ ਵੀ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਅਤੇ ਉਹਨਾਂ ਦੇ ਸਾਥੀਆਂ ਨੇ ਬਹੁਤ ਅਨੇਕਾਂ ਹੀ ਸੇਵਾਵਾਂ ਨਿਭਾਈਆਂ ਨੇ ਅਤੇ ਜੁਲੂਧਿਆਣੇ ਦੇ ਵਿੱਚ ਜਿੱਥੇ ਵੀ ਆਪਜੀ ਜਾ ਕਰਕੇ ਪੁੱਛ ਸਕਦੇ ਹੋ ਜੀ ਅਤੇ ਹੋਰ ਅਨੇਕਾਂ ਸੇਵਾਵਾਂ ਇਸ ਜਥੇਬੰਦੀ ਦੇ ਵੱਲੋਂ ਚਲਦੀਆਂ ਆ ਰਹੀਆਂ ਨੇ ਅੱਗੇ ਵੀ ਚਲਦੀਆਂ ਰਹਿਣਗੀਆਂ ਅਤੇ ਹੋਰ ਜਿਹੜੀਆਂ ਪੰਥਕ ਸੇਵਾਵਾਂ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਗੁਰਮਤ ਵਿਦਿਆਲਾ ਵੀ ਜੁਲੂਧਿਆਣੇ ਦੇ ਵਿੱਚ ਆਰੰਭ ਕੀਤਾ ਜਾਵੇਗਾ ਅਤੇ ਜਿਸ ਵਿੱਚ ਲੋੜਵੰਦ ਬੱਚਿਆਂ ਨੂੰ ਜੋ ਗੁਰਬਾਣੀ ਸਿਖਲਾਈ ਕੀਰਤਨ ਸਿਖਲਾਈ ਗਤਕਾ ਸਿਖਲਾਈ ਹੋਰ अनेका ਸਿਖਲਾਈਆਂ ਦਿੱਤੀਆਂ ਜਾਂਦੀਆਂ ਬਿਲਕੁਲ ਮੁਫਤ ਦੇ ਵਿੱਚ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ ਅਤੇ ਹੋਰ ਲੋੜਵੰਦ ਪਰਿਵਾਰਾਂ ਦੇ ਜਿਵੇਂ ਇਲਾਜ ਦੇ ਲਈ ਅਤੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ مالی ਸਹਾਇਤਾ ਹੋਵੇ ਇਤਿਹਾਦਿਕ ਸਾਰੀਆਂ ਸਹਾਇਤਾ ਇਸ ਜਥੇਬੰਦੀ ਦੇ ਵੱਲੋਂ ਜੋ ਕੀਤੀਆਂ ਜਾਂਦੀਆਂ ਹਨ ਠੀਕ